ਜਗਰੂਪ ਸਿੰਘ ਸੇਖਵਾ ने करीब 1 करोड़ रुपए की लागत से तैयार होने वाले मंडियों के शेडों की तुलना मंडी काहनूवान में 1 करोड़ रुपए की लागत से की। इस मौके पर उन्होंने कहा कि कल कादियां हलके में मान धारीवाल और कादियां में तीन बड़े शेड तैयार किए जाएंगे, उन्हें सम्मानित किया जाएगा। उन्होंने कहा कि इस साल पंजाब सरकार ने मंडियों में धान की खरीद के लिए पूरे प्रबंध किए हैं। किसी भी किसान को किसी तरह की दिक्कत नहीं आने दी जाएगी, चाहे वह आड़ती हो या सेलर मालिक। जगरूप सिंह सेखवा ने कहा कि इस बार बाढ़ के अलावा मौसम ने भी धान की फसल को काफी प्रभावित किया है, लेकिन फिर भी पंजाब सरकार और पंजाब मंडी बोर्ड हर स्थिति से निपटने के लिए तैयार है। उन्होंने कहा कि किसान अपनी फसल को काली में काटकर मंडियों में न लाएं। उन्होंने कहा कि अगर कोई अधिकारी या कर्मचारी किसानों को परेशान करता है तो उनसे संपर्क किया जाए। इस मौके पर चेयरमैन जसपाल सिंह भंडेर ने कहा कि वह और उनका विभाग किसानों को कोई दिक्कत नहीं आने देंगे। उन्होंने कहा कि मार्केट कमेटी के सभी अधिकारी व कर्मचारी इस समय मंडियों में मौजूद हैं।
ਬਹੁਤ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਮੇਰੇ ਮਹਿਬੂਬ ਨੇਤਾ। ਮੈਨੂੰ ਸਭ ਤੋਂ ਵੱਧ ਮਾਣ ਇਸ ਮਾਰਕੀਟ ਕਮੇਟੀ ਤੇ ਇਹ ਆ ਵੀ ਮੇਰੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਵੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਤੋਂ 16-17 ਸਾਲ ਪਹਿਲਾਂ ਰਹਿ ਕੇ ਗਏ ਨੇ। ਉਹਨਾਂ ਦੀ ਬਦੌਲਤ ਇਹ ਮੇਰੀ ਮੰਡੀ ਬਹੁਤ ਵਧੀਆ ਚੱਲ ਰਹੀ ਆ। ਅੱਜ ਸੇਖਵਾਂ ਸਾਹਿਬ ਜੀ ਨੇ ਦੋ ਸ਼ੈੱਡ ਪਹਿਲਾਂ ਵਾ, ਅੱਜ ਤੀਜੇ ਸ਼ੈੱਡ ਦਾ ਉਦਘਾਟਨ ਕੀਤਾ ਵਾ ਵੀ ਜਿਹੜਾ ਵੀ ਤਕਰੀਬਨ 98 ਲੱਖ ਰੁਪਈਏ ਦੇ ਨਾਲ ਵੀ ਸ਼ੁਰੂਆਤ ਹੋਣ ਲੱਗੀ ਆ। ਇਹ ਆੜ੍ਹਤੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਪਹਿਲਾਂ ਹੀ ਠੇਕੇਦਾਰ ਨੂੰ ਕਹਿ ਤਾ, ਉਹਨਾਂ ਨੇ ਥੱਲੇ ਪਿੱਲਰ ਹੀ ਭਰ ਕੇ ਉੱਥੇ ਕੰਮ ਕਰ ਦੇਣਾ ਤੇ ਉਹਨਾਂ ਨੇ ਸਾਰਾ ਕੰਪਲੀਟ ਕਰ ਦੇਣਾ ਵਾ। ਆੜ੍ਹਤੀ ਆਪਣਾ ਜਿੱਦਾਂ ਮਰਜ਼ੀ ਝੋਨਾ ਲਾਉਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਠੇਕੇਦਾਰਾਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਹੋ ਚੁੱਕੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਕਮੇਟੀ ਕਾਹਨੂੰਵਾਨ ਤੇ ਪਹੁੰਚਣ ਦਾ, ਖਾਸ ਕਰਕੇ ਜਗਰੂਪ ਸਿੰਘ ਜੀ ਸੇਖਵਾਂ।
ਅੱਜ ਮਾਰਕੀਟ ਕਮੇਟੀ ਕਾਹਨੂੰਵਾਨ ਵਿਖੇ ਨਵਾਂ ਜਿਹੜਾ ਸ਼ੈੱਡ ਵਾ, ਉਹ ਬਣਨ ਜਾ ਰਿਹਾ ਵਾ ਔਰ ਤਕਰੀਬਨ 98 ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋਊਗਾ। ਔਰ ਕੱਲੀ ਇਸੇ 'ਚ ਨਹੀਂ, ਸਾਡੀਆਂ ਤਿੰਨੇ ਮਾਰਕੀਟ ਕਮੇਟੀਆਂ ਜੋ ਵਿਧਾਨ ਸਭਾ ਹਲਕਾ ਕਾਦੀਆਂ 'ਚ ਆਉਂਦੀਆਂ ਨੇ, ਚਾਹੇ ਉਹ ਕਾਦੀਆਂ ਹੋਵੇ, ਧਾਰੀਵਾਲ ਹੋਵੇ, ਸਾਰਿਆਂ 'ਚ ਹੀ ਸ਼ੈੱਡ ਜਿਹੜੇ ਆ ਮਨਜ਼ੂਰ ਹੋਏ ਆ। ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਕਿ ਸ਼ੈੱਡ ਜਿਹੜੇ ਆ, ਇਹ ਬੜੇ ਲੰਬੇ ਸਮੇਂ ਤੋਂ ਇਹੋ ਸ਼ੈੱਡ ਨੇ, ਨਵੇਂ ਕੋਈ ਨਹੀਂ ਸੀ ਮਿਲੇ। ਸੋ ਇਹ ਨਵੇਂ ਮਿਲੇ ਆ, ਇਹਦੇ ਨਾਲ ਹੋਰ ਬੜਾ ਵਾਧਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਮੌਸਮ ਖਰਾਬ ਹੁੰਦਾ ਤੇ ਕਾਫੀ ਇੱਥੇ ਅਰਾਈਵਲ ਜਦੋਂ ਆਉਂਦੀ ਆ, ਨੁਕਸਾਨ ਹੁੰਦਾ। ਸੋ ਇਹ ਸ਼ੈੱਡ ਨਾਲ ਜਿਹੜੀ ਕਿਸਾਨਾਂ ਦੀ ਔਰ ਆੜ੍ਹਤੀਆਂ ਦੀ ਬੜੀ ਪੁਰਾਣੀ ਮੰਗ ਸੀ, ਉਹ ਹੱਲ ਹੋਈ।
ਕਿੰਨੇ ਕਰੋੜ ਦਾ ਤਿੰਨਾਂ 'ਚ ਬਣ ਰਹੇ ਫਿਰ ਜੀ?
ਇਹ 98 ਲੱਖ ਰੁਪਇਆ ਜਿਹੜਾ ਲਗਭਗ 1 ਕਰੋੜ ਰੁਪਇਆ।
ਤਿੰਨਾਂ ਕਮੇਟੀ 3 ਕਰੋੜ।
ਹਾਂ, 3 ਕਰੋੜ ਹੋ ਗਏ।
ਹੁਣ ਕਿਸਾਨ ਕੁਝ ਕਹਿ ਰਹੇ, ਆੜ੍ਹਤੀ ਵੀ ਯਾਰ ਲੇਟ ਹੋ ਗਏ ਤਾਂ ਸਾਡਾ ਕੰਮ ਪ੍ਰਭਾਵਿਤ ਹੋਏਗਾ, ਤਾਂ ਦਿੱਕਤ ਨਹੀਂ ਹੈਗੀ?
ਨਹੀਂ, ਇਹ ਹੌਲੀ ਹੌਲੀ ਅਸੀਂ ਜਿੱਦਾਂ ਸੀਜ਼ਨ 'ਚ ਆ ਉਦੋਂ ਥੋੜ੍ਹਾ ਸਲੋ ਰੱਖਾਂਗੇ ਕਿ ਇਹਨਾਂ ਦਾ ਵੀ ਕੰਮ ਨਾ ਪ੍ਰਭਾਵਿਤ ਹੋਏ। ਔਰ ਸ਼ੁਰੂ ਕਰਨਾ ਸਾਡੀ ਤਾਂ ਮਜਬੂਰੀ ਸੀ ਕਿ ਜੇ ਅਸੀਂ ਸ਼ੁਰੂ ਨਾ ਕਰਦੇ ਤੇ ਇਹ ਪੈਸੇ ਲੈਪਸ ਹੋ ਜਾਣੇ ਸੀਗੇ। ਸੋ ਇਸ ਕਰਕੇ ਸਾਨੂੰ ਸੀਜ਼ਨ 'ਚ ਹੀ ਕੰਮ ਜਿਹੜਾ ਹੈ ਸ਼ੁਰੂ ਕਰਨਾ ਪਿਆ।